ਕੱਲ ਇੱਕ ਪੋਸਟ ਪਾਈ ਸੀ ਖੱਚ ਸੇਰੋਂ ਵਾਲੇ ਨੇ ਹਨਾ, ਆਪਾਂ ਨੂੰ ਪਹਿਲਾਂ ਵੀ ਪਤਾ, ਆਪਾਂ ਚਾਹੁੰਦੇ ਨਹੀਂ ਸੀ ਦੁਬਾਰੇ ਵੀ ਇਹਦੇ ਖਿਲਾਫ ਕੋਈ ਵੀਡੀਓ ਪਾਈ ਹਨਾ। ਆਪਾਂ ਪਹਿਲਾਂ ਵੀ ਕਿਹਾ ਸੀ ਵੀ ਉਹ ਪਿਛਲੀ ਵੀਡੀਓ ਜਿਹੜੀ ਇੱਕ ਲਾਸਟ ਵੀਡੀਓ ਸੀ, ਪਰ ਇਹਨੇ ਖੱਚ ਨੇ ਦੁਬਾਰੇ ਫੇਰ ਕੱਲ ਚਵਲ ਮਾਰੀ ਆ ਗੁਰੂ ਗੋਬਿੰਦ ਸਿੰਘ ਬਾਰੇ ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਇੱਕ ਪੋਸਟ ਪਾਈ ਸੀ ਖੱਚ ਸੇਰੋਂ ਵਾਲੇ ਨੇ ਹਨਾ, ਆਪਾਂ ਨੂੰ ਪਹਿਲਾਂ ਵੀ ਪਤਾ, ਆਪਾਂ ਚਾਹੁੰਦੇ ਨਹੀਂ ਸੀ ਦੁਬਾਰੇ ਵੀ ਇਹਦੇ ਖਿਲਾਫ ਕੋਈ ਵੀਡੀਓ ਪਾਈ ਹਨਾ। ਆਪਾਂ ਪਹਿਲਾਂ ਵੀ ਕਿਹਾ ਸੀ ਵੀ ਉਹ ਪਿਛਲੀ ਵੀਡੀਓ ਜਿਹੜੀ ਇੱਕ ਲਾਸਟ ਵੀਡੀਓ ਸੀ, ਪਰ ਇਹਨੇ ਖੱਚ ਨੇ ਦੁਬਾਰੇ ਫੇਰ ਕੱਲ ਚਵਲ ਮਾਰੀ ਆ ਗੁਰੂ ਗੋਬਿੰਦ ਸਿੰਘ ਬਾਰੇ ਹਨਾ। ਕੋਈ ਨਾ, ਜਿੱਦਣ ਅਸੀਂ ਮਿਲੇ ਨਾ ਤੈਨੂੰ ਉਦਣ ਦੱਸਾਂਗੇ ਵੀ ਚਮਤਕਾਰ ਕੀ ਹੁੰਦਾ। ਤੂੰ ਬਾਰ-ਬਾਰ ਯਾਰ ਕਿਸੇ ਦੇ ਤਾਂ ਤੈਨੂੰ ਕੀ ਲੋੜ ਆ, ਤੂੰ ਆਪਦੇ ਧਰਮ 'ਚ ਹੈਗਾ ਜਿਵੇਂ ਤੈਨੂੰ ਠੀਕ ਆ ਕਿ ਕਾਮਰੇਡ ਦੇ ਗੰਦੇ ਵੀ ਦੀ ਲਾਦੇ ਤੇਰੀ ਛਤਰੌਲ ਬਹੁਤ ਹੋਣੀ ਆ, ਤੈਨੂੰ ਮੈਂ ਦੱਸਤੀ ਗੱਲ। ਜਿੱਦਣ ਮਿਲ ਗਿਆ ਨਾ, ਜੇ ਇਹਨੇ ਨਾ ਮਾਫੀ ਮੰਗੀ ਠੀਕ ਹੈ, ਅਸੀਂ ਇਹਦੇ ਪਿੰਡ ਆ ਕੇ ਇਹਦੀ ਛਤਰੌਲ ਕਰਕੇ ਜਾਵਾਂਗੇ ਹੁਣ। ਜੇ ਨਾ ਇਹਨੇ ਮਾਫੀ ਮੰਗੀ, ਇਹਨੇ ਗੰਦ ਪਾ ਛੱਡਿਆ ਯਾਰ, ਕਦੇ ਚੱਕ ਕੇ ਕਿਸੇ ਤੇ ਟਿੱਪਣੀ ਕਰ ਦਿੰਦਾ ਵਾਰ-ਵਾਰ, ਕਦੇ ਕਿਸੇ ਤੇ ਕਰ ਦਿੰਦਾ। ਐਡੀ ਤੈਨੂੰ ਕੰਟਰੋਵਰਸੀਆਂ 'ਚ ਰਹਿਣ ਦਾ ਸ਼ੌਂਕ ਆ। ਤੈਨੂੰ ਇਹ ਦੱਸਤੀ ਗੱਲ, ਗੁਰੂ ਗੁਰੂਆਂ ਬਾਰੇ ਤਾਂ ਨਾ ਬੋਲ ਯਾਰ, ਤੂੰ ਕਿਸੇ ਬਾਰੇ ਹੋਰ ਭੌਂਕ ਲਾ, ਤੂੰ ਆਪਦੇ ਧਰਮ ਦੀ ਗੱਲ ਕਰ ਲਾ, ਤੂੰ ਆਪਦੇ ਧਰਮ ਦਾ ਪ੍ਰਚਾਰ ਕਰ ਲਾ, ਕਿਸੇ ਦੇ ਧਰਮ ਬੋਲੇ ਬੋਲਣ ਦੀ ਤੈਨੂੰ ਕੀ ਲੋੜ ਆ? ਬੰਦਾ ਬਣ ਜਾ ਮਿੱਤਰਾ, ਨਹੀਂ ਤੈਨੂੰ ਅਸੀਂ ਬੰਦਾ ਬਣਾ ਕੇ ਛੱਡਾਂਗੇ। ਪਹਿਲਾਂ ਤਾਂ ਤੈਨੂੰ ਅਸੀਂ ਛੱਡਤਾ ਠੀਕ ਆ। ਪਹਿਲਾਂ ਤੂੰ ਬਾਈ ਦੀਪ ਸਿੱਧੂ ਬਾਰੇ ਚਵਲ ਮਾਰੀ ਸੀ ਵੀ ਉਹ ਗਦਾਰ ਆ, ਠੀਕ ਆ। ਤੂੰ ਸਾਡੇ ਧਰਮ ਨੂੰ ਵਾਰ-ਵਾਰ ਕਿਉਂ ਟਾਰਗੇਟ ਕਰਦਾਗਾ? ਜਾਣ ਬੁੱਝ ਕੇ ਇਹ ਸਾਡੇ ਧਰਮ ਨੂੰ ਟਾਰਗੇਟ ਕਰ ਰਿਹਾ। ਪਹਿਲਾਂ ਬਾਈ ਦੀਪ ਨੂੰ ਗਦਾਰ ਕਹਿੰਦਾ ਜੀ, ਅੱਜ ਕੱਲ੍ਹ ਇਹਨੇ ਗੁਰੂ ਗੋਬਿੰਦ ਸਿੰਘ ਦੀ ਪੋਸਟ ਪਾ ਕੇ ਹਨਾ ਤਾਂ ਜਮੀ ਸਿੱਧ ਕਰਤਾ ਵੀ ਇਹ ਬੰਦਾ ਸਿੱਖਾਂ ਤੇ ਜਾਣ ਬੁੱਝ ਕੇ ਇਲਜ਼ਾਮ ਲਾਉਂਦਾ, ਜਾਣ ਬੁੱਝ ਕੇ ਕਹਿੰਦਾ ਚਮਤਕਾਰ ਨਹੀਂ ਜਾਂ ਕੁਝ ਹੋਰ ਨਹੀਂ। ਤੈਨੂੰ ਚਮਤਕਾਰ ਅਸੀਂ ਦਿਖਾਵਾਂਗੇ ਵੀ ਕਿਵੇਂ ਹੁੰਦਾ ਚਮਤਕਾਰ, ਠੀਕ ਹੈ ਨਾ। ਹੁਣ ਆਦਾ ਆਸਾ ਪਾਸਾ ਦੇਖ ਕੇ ਰਹੀਂ, ਕਿਉਂਕਿ ਬਹੁਤ ਚਿਰ ਹੋ ਗਿਆ ਤੈਨੂੰ ਅਸੀਂ ਸਾਨੂੰ ਬਰਦਾਸ਼ਤ ਕਰਦਿਆਂ ਨੂੰ, ਹੁਣ ਤੂੰ ਬਰਦਾਸ਼ਤ ਤੋਂ ਬਾਹਰ ਆ। ਮਾਫੀ ਮੰਗ ਲੈ ਮਿੱਤਰਾ, ਨਹੀਂ ਤੇਰੀ ਸਤਰੌਲ ਬਹੁਤ ਹੋਣੀ ਆ ਹੁਣ, ਠੀਕ ਆ ਨਾ। ਬਾਕੀ ਹੋਰ ਵੀ ਨੌਜਵਾਨਾਂ ਨੂੰ ਕਹਿਣਾ ਹਨਾ ਵੀ ਇਹਦੀਆਂ ਗੱਲਾਂ 'ਚ ਨਹੀਂ ਆਉਣ ਦੀ ਲੋੜ ਹਨਾ। ਇਹ ਕਿਸੇ ਵੀ ਪੋਸਟ ਤੇ ਪਾਉਂਦਾ, ਇਹ ਬਾਅਦ ਤਾਂ ਫੜ ਕੇ ਮੋਬਾਈਲ ਜਾਂਦੀ ਆ, ਪਹਿਲਾਂ ਤਾਂ ਆਹੀ ਡਿਲੀਟ ਕਰੋ ਹੱਥ ਨੇ ਡੱਕ ਕੇ ਦਾਰੂ ਨਾਲ। ਰੋਜ਼ ਪੋਸਟਾਂ ਪਾਉਣ ਲੱਗ ਜਾਂਦਾ, ਕਦੇ ਕਾਸੇ ਦੀ ਪਾਉਂਦਾ, ਕਦੇ ਕਾਸੇ ਦੀ ਪਾਉਂਦਾ। ਇਹ ਇਹਦਾ ਫੋਨ ਜਾ ਖੋ ਕੇ ਭੰਨਣਾ ਪਊ ਪਹਿਲਾਂ ਸਾਨੂੰ। ਧੰਨਵਾਦ ਜੀ। ਕੱਲ ਇੱਕ ਪੋਸਟ ਪਾਈ ਸੀ ਖੱਚ ਸੇਰੋਂ ਵਾਲੇ ਨੇ ਹਨਾ, ਆਪਾਂ ਨੂੰ ਪਹਿਲਾਂ ਵੀ ਪਤਾ, ਆਪਾਂ ਚਾਹੁੰਦੇ ਨਹੀਂ ਸੀ ਦੁਬਾਰੇ ਵੀ ਇਹਦੇ ਖਿਲਾਫ ਕੋਈ ਵੀਡੀਓ ਪਾਈ ਹਨਾ। ਆਪਾਂ ਪਹਿਲਾਂ ਵੀ ਕਿਹਾ ਸੀ ਵੀ ਉਹ ਪਿਛਲੀ ਵੀਡੀਓ ਜਿਹੜੀ ਇੱਕ ਲਾਸਟ ਵੀਡੀਓ ਸੀ, ਪਰ ਇਹਨੇ ਖੱਚ ਨੇ ਦੁਬਾਰੇ ਫੇਰ ਕੱਲ ਚਵਲ ਮਾਰੀ ਆ ਗੁਰੂ ਗੋਬਿੰਦ ਸਿੰਘ ਬਾਰੇ ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਇੱਕ ਪੋਸਟ ਪਾਈ ਸੀ ਖੱਚ ਸੇਰੋਂ ਵਾਲੇ ਨੇ ਹਨਾ, ਆਪਾਂ ਨੂੰ ਪਹਿਲਾਂ ਵੀ ਪਤਾ, ਆਪਾਂ ਚਾਹੁੰਦੇ ਨਹੀਂ ਸੀ ਦੁਬਾਰੇ ਵੀ ਇਹਦੇ ਖਿਲਾਫ ਕੋਈ ਵੀਡੀਓ ਪਾਈ ਹਨਾ। ਆਪਾਂ ਪਹਿਲਾਂ ਵੀ ਕਿਹਾ ਸੀ ਵੀ ਉਹ ਪਿਛਲੀ ਵੀਡੀਓ ਜਿਹੜੀ ਇੱਕ ਲਾਸਟ ਵੀਡੀਓ ਸੀ, ਪਰ ਇਹਨੇ ਖੱਚ ਨੇ ਦੁਬਾਰੇ ਫੇਰ ਕੱਲ ਚਵਲ ਮਾਰੀ ਆ ਗੁਰੂ ਗੋਬਿੰਦ ਸਿੰਘ ਬਾਰੇ ਹਨਾ। ਕੋਈ ਨਾ, ਜਿੱਦਣ ਅਸੀਂ ਮਿਲੇ ਨਾ ਤੈਨੂੰ ਉਦਣ ਦੱਸਾਂਗੇ ਵੀ ਚਮਤਕਾਰ ਕੀ ਹੁੰਦਾ। ਤੂੰ ਬਾਰ-ਬਾਰ ਯਾਰ ਕਿਸੇ ਦੇ ਤਾਂ ਤੈਨੂੰ ਕੀ ਲੋੜ ਆ, ਤੂੰ ਆਪਦੇ ਧਰਮ 'ਚ ਹੈਗਾ ਜਿਵੇਂ ਤੈਨੂੰ ਠੀਕ ਆ ਕਿ ਕਾਮਰੇਡ ਦੇ ਗੰਦੇ ਵੀ ਦੀ ਲਾਦੇ ਤੇਰੀ ਛਤਰੌਲ ਬਹੁਤ ਹੋਣੀ ਆ, ਤੈਨੂੰ ਮੈਂ ਦੱਸਤੀ ਗੱਲ। ਜਿੱਦਣ ਮਿਲ ਗਿਆ ਨਾ, ਜੇ ਇਹਨੇ ਨਾ ਮਾਫੀ ਮੰਗੀ ਠੀਕ ਹੈ, ਅਸੀਂ ਇਹਦੇ ਪਿੰਡ ਆ ਕੇ ਇਹਦੀ ਛਤਰੌਲ ਕਰਕੇ ਜਾਵਾਂਗੇ ਹੁਣ। ਜੇ ਨਾ ਇਹਨੇ ਮਾਫੀ ਮੰਗੀ, ਇਹਨੇ ਗੰਦ ਪਾ ਛੱਡਿਆ ਯਾਰ, ਕਦੇ ਚੱਕ ਕੇ ਕਿਸੇ ਤੇ ਟਿੱਪਣੀ ਕਰ ਦਿੰਦਾ ਵਾਰ-ਵਾਰ, ਕਦੇ ਕਿਸੇ ਤੇ ਕਰ ਦਿੰਦਾ। ਐਡੀ ਤੈਨੂੰ ਕੰਟਰੋਵਰਸੀਆਂ 'ਚ ਰਹਿਣ ਦਾ ਸ਼ੌਂਕ ਆ।
ਤੈਨੂੰ ਇਹ ਦੱਸਤੀ ਗੱਲ, ਗੁਰੂ ਗੁਰੂਆਂ ਬਾਰੇ ਤਾਂ ਨਾ ਬੋਲ ਯਾਰ, ਤੂੰ ਕਿਸੇ ਬਾਰੇ ਹੋਰ ਭੌਂਕ ਲਾ, ਤੂੰ ਆਪਦੇ ਧਰਮ ਦੀ ਗੱਲ ਕਰ ਲਾ, ਤੂੰ ਆਪਦੇ ਧਰਮ ਦਾ ਪ੍ਰਚਾਰ ਕਰ ਲਾ, ਕਿਸੇ ਦੇ ਧਰਮ ਬੋਲੇ ਬੋਲਣ ਦੀ ਤੈਨੂੰ ਕੀ ਲੋੜ ਆ? ਬੰਦਾ ਬਣ ਜਾ ਮਿੱਤਰਾ, ਨਹੀਂ ਤੈਨੂੰ ਅਸੀਂ ਬੰਦਾ ਬਣਾ ਕੇ ਛੱਡਾਂਗੇ। ਪਹਿਲਾਂ ਤਾਂ ਤੈਨੂੰ ਅਸੀਂ ਛੱਡਤਾ, ਠੀਕ ਆ। ਪਹਿਲਾਂ ਤੂੰ ਬਾਈ ਦੀਪ ਸਿੱਧੂ ਬਾਰੇ ਚਵਲ ਮਾਰੀ ਸੀ ਵੀ ਉਹ ਗਦਾਰ ਆ, ਠੀਕ ਆ। ਤੂੰ ਸਾਡੇ ਧਰਮ ਨੂੰ ਵਾਰ-ਵਾਰ ਕਿਉਂ ਟਾਰਗੇਟ ਕਰਦਾਗਾ? ਜਾਣ ਬੁੱਝ ਕੇ ਇਹ ਸਾਡੇ ਧਰਮ ਨੂੰ ਟਾਰਗੇਟ ਕਰ ਰਿਹਾ। ਪਹਿਲਾਂ ਬਾਈ ਦੀਪ ਨੂੰ ਗਦਾਰ ਕਹਿੰਦਾ ਜੀ, ਅੱਜ ਕੱਲ੍ਹ ਇਹਨੇ ਗੁਰੂ ਗੋਬਿੰਦ ਸਿੰਘ ਦੀ ਪੋਸਟ ਪਾ ਕੇ ਹਨਾ ਤਾਂ ਜਮੀ ਸਿੱਧ ਕਰਤਾ ਵੀ ਇਹ ਬੰਦਾ ਸਿੱਖਾਂ ਤੇ ਜਾਣ ਬੁੱਝ ਕੇ ਇਲਜ਼ਾਮ ਲਾਉਂਦਾ, ਜਾਣ ਬੁੱਝ ਕੇ ਕਹਿੰਦਾ ਚਮਤਕਾਰ ਨਹੀਂ ਜਾਂ ਕੁਝ ਹੋਰ ਨਹੀਂ। ਤੈਨੂੰ ਚਮਤਕਾਰ ਅਸੀਂ ਦਿਖਾਵਾਂਗੇ ਵੀ ਕਿਵੇਂ ਹੁੰਦਾ ਚਮਤਕਾਰ, ਠੀਕ ਹੈ ਨਾ। ਹੁਣ ਆਦਾ ਆਸਾ ਪਾਸਾ ਦੇਖ ਕੇ ਰਹੀਂ, ਕਿਉਂਕਿ ਬਹੁਤ ਚਿਰ ਹੋ ਗਿਆ ਤੈਨੂੰ ਅਸੀਂ ਸਾਨੂੰ ਬਰਦਾਸ਼ਤ ਕਰਦਿਆਂ ਨੂੰ, ਹੁਣ ਤੂੰ ਬਰਦਾਸ਼ਤ ਤੋਂ ਬਾਹਰ ਆ। ਮਾਫੀ ਮੰਗ ਲੈ ਮਿੱਤਰਾ, ਨਹੀਂ ਤੇਰੀ ਸਤਰੌਲ ਬਹੁਤ ਹੋਣੀ ਆ ਹੁਣ, ਠੀਕ ਆ ਨਾ। ਬਾਕੀ ਹੋਰ ਵੀ ਨੌਜਵਾਨਾਂ ਨੂੰ ਕਹਿਣਾ ਹਨਾ ਵੀ ਇਹਦੀਆਂ ਗੱਲਾਂ 'ਚ ਨਹੀਂ ਆਉਣ ਦੀ ਲੋੜ ਹਨਾ। ਇਹ ਕਿਸੇ ਵੀ ਪੋਸਟ ਤੇ ਪਾਉਂਦਾ, ਇਹ ਤੋਂ ਬਾਅਦ ਫੜ ਕੇ ਮੋਬਾਈਲ ਜਾਂਦੀ ਆ, ਪਹਿਲਾਂ ਤਾਂ ਆਹੀ ਡਿਲੀਟ ਕਰੋ ਹੱਥ ਨੇ ਡੱਕ ਕੇ ਦਾਰੂ ਨਾਲ। ਰੋਜ਼ ਪੋਸਟਾਂ ਪਾਉਣ ਲੱਗ ਜਾਂਦਾ, ਕਦੇ ਕਾਸੇ ਦੀ ਪਾਉਂਦਾ, ਕਦੇ ਕਾਸੇ ਦੀ ਪਾਉਂਦਾ। ਇਹ ਇਹਦਾ ਫੋਨ ਜਾ ਖੋ ਕੇ ਭੰਨਣਾ ਪਊ ਪਹਿਲਾਂ ਸਾਨੂੰ। ਧੰਨਵਾਦ ਜੀ।